ਬਾਹਰ ਦੋ ਦੋ ਤਿੰਨ ਤਿੰਨ ਮਹਾਮਾਈ ਦੀਆਂ ਚੂੜੀਆਂ ਨੇ ਔਰ ਇੱਕ ਛੋਟੀ ਜੀ ਸ਼ੀਸ਼ੀ ਜਿਵੇਂ ਇਤਰ ਦੀ ਹੁੰਦੀ ਆ, ਉਹਦੇ 'ਚ ਰੰਗ ਬਰੰਗਾ ਪਾ ਕੇ ਉਹ ਸੈਂਟ ਜਿਹਾ ਦਿਖਦਾ ਵਾ ਕਿ ਹਾਂ ਹਲਕਾ ਜਿਹਾ ਕੁਝ ਪਾਇਆ ਹੋਇਆ, ਲੇਕਿਨ ਡੱਬੀਆਂ ਦੇ ਵਿੱਚ ਕੁਝ ਵੀ ਨਹੀਂ ਹੈ। ਮਹਾਮਾਈ ਅਸੀਂ ਇਹ ਕਹਿੰਦੇ ਹਾਂ ਕਿ ਯਾਰ ਹਿੰਦੁਸਤਾਨ ਦੇ ਵਿੱਚ ਸਵਰਗ ਆ, ਅਸੀਂ ਉੱਥੇ ਆਪਣੀ ਆਸਥਾ ਲੈ ਕੇ ਜਾਂਦੇ ਆ। ਪ੍ਰਸ਼ਾਦ ਦੇਖੋ ਕੋਈ ਮੁੱਲ ਨਹੀਂ ਹੈ, ਕੋਈ 21 ਰੁਪਏ ਦਾ ਵੀ ਲੈ ਸਕਦਾ, 31 ਦਾ ਲੈ ਸਕਦਾ, 51 ਰੁਪਏ ਦਾ ਲੈ ਸਕਦਾ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਉਹਨਾਂ ਨੂੰ ਖਾਲੀ ਡੱਬੀਆਂ ਦੇ ਦੋਗੇ। ਅੱਜ ਅਸੀਂ ਨੈਣਾ ਦੇਵੀ ਮਾਤਾ ਦੇ ਮੰਦਿਰ ਦੇ ਵਿੱਚ ਸਾਰੇ ਆਏ ਹੋਏ ਹਾਂ। ਆ ਦੇਖੋ ਸਾਰੇ ਸ਼ਰਧਾਲੂ ਬੈਠੇ ਨੇ ਆਰਤੀ ਹੋਣ ਤੋਂ ਪਹਿਲਾਂ, ਸਾਰਿਆਂ ਨੇ ਪ੍ਰਸ਼ਾਦ ਲਿੱਤਾ ਵਾ ਮੰਦਿਰ ਦੀਆਂ ਦੁਕਾਨਾਂ ਦੇ ਥੱਲੇ ਜਿਹੜੀਆਂ ਪੌੜੀਆਂ ਦੇ ਵਿੱਚੋਂ ਨੇ। ਦੇਖੋ ਇਹਨਾਂ ਦੀ ਕਿੱਡੀ ਵੱਡੀ ਲੁੱਟ ਵਾ। ਅਗਲਾ ਪ੍ਰਸ਼ਾਦ ਲੈਂਦਾ ਕਿ ਮਹਾਮਾਈ ਦੇ ਚੜਾਵਾਂਗੇ, ਇੱਦਾਂ ਹੀ ਰੱਖ ਲੈਂਦੇ ਆ। ਦੇਖੋ ਇਤਫਾਕ ਹੈ, ਸਾਰਿਆਂ ਦੀਆਂ ਡੱਬੀਆਂ ਖਾਲੀ ਨੇ। ਭਾਈ ਸਾਹਿਬ ਦਿਖਾਈਓ ਆਪਣੀਆਂ ਡੱਬੀਆਂ ਜਰਾ ਤੁਸੀਂ।
ਜੈ ਮਾਤਾ ਜੀ ਸਭ ਨੂੰ। ਇਹ ਵੇਖੋ, ਇਹ ਇਤਰ ਮਾਤਾ ਦੀ ਖਾਲੀ, ਬਿਲਕੁਲ ਬਿਲਕੁਲ ਖਾਲੀ। ਇਹ ਮਾਤਾ ਦਾ ਲਿਪਸਟਿਕ ਬਿਲਕੁਲ ਖਾਲੀ। ਇਹ ਵੇਖੋ, ਇਹ ਕਾਜਲ ਬਿਲਕੁਲ ਖਾਲੀ, ਅੰਦਰ ਕੁਝ ਵੀ ਨਹੀਂ ਹੈਗਾ, ਕੁਝ ਵੀ। ਇਹ ਵੇਖੋ ਸਿੰਦੂਰ, ਇਹ ਖਾਲੀ ਡੱਬੀ ਹੈਗੀ, ਵੇਖੋ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ, ਕੁਝ ਵੀ ਬਿਲਕੁਲ ਖਾਲੀ ਹੈਗਾ।
ਭੈਣ ਜੀ ਤੁਸੀਂ ਦਿਖਾਓ, ਭਾਈ ਸਾਹਿਬ ਤੁਸੀਂ ਆ ਆਹ ਦਿਖਾਓ ਜੀ।
ਇਹ ਵੀ ਖਾਲੀ ਹੈਗਾ। ਇਹ ਵੀ ਖਾਲੀ, ਇਹ ਵੀ ਖਾਲੀ, ਕੁਝ ਨਹੀਂ ਹੈਗਾ।
ਆ ਦਿਖਾਓ ਜੀ।
ਆ ਵੀ ਖਾਲੀ ਪਿਆ ਜੀ।
ਦਿਖਾਓ ਜੀ, ਡੱਬੀਆਂ ਖਾਲੀ ਅੰਦਰ ਆ, ਖਾਲੀ ਡੱਬੀਆਂ ਨੇ ਜੀ ਇਹਦੇ, ਸਿਰਫ ਖਾਲੀ ਡੱਬੀਆਂ ਦੀ ਪੈਕਿੰਗ ਕੀਤੀ ਹੋਈ ਹੈ ਜੀ ਇਹਨਾਂ ਦੇ।
ਇਹ ਜੋ ਵੀ ਕੋਈ ਲੈ ਗਿਆ, ਘਰੋਂ ਲੈ ਗਿਆ ਆਪਣਾ।
ਦੇਖੋ ਕਿੰਨੀ ਵੱਡੀ ਲੁੱਟ ਆ, ਦੇਖੋ ਨੈਣਾ ਦੇਵੀ ਮਾਤਾ ਦੇ ਮੰਦਿਰ ਦੇ ਵਿੱਚ। ਆ ਦੇਖੋ ਉਹਨਾਂ ਦੀਆਂ ਵੀ ਡੱਬੀਆਂ ਖਾਲੀ ਸਾਰਿਆਂ ਦੀਆਂ। ਦੇਖੋ ਸ਼ਰਧਾ ਦੇ ਨਾਲ ਅਗਲਾ ਪ੍ਰਸ਼ਾਦ ਲੈਂਦਾ ਮਹਾਮਾਈ ਦੇ ਆ ਕੇ, ਸਾਰਿਆਂ ਦੀਆਂ ਡੱਬੀਆਂ ਖਾਲੀ। ਦੇਖੋ ਕਿੱਡੀ ਲੁੱਟ ਆ, ਦੇਖੋ ਨੈਣਾ ਦੇਵੀ ਮਾਤਾ ਦੇ ਮੰਦਿਰ ਦੇ ਵਿੱਚ। ਆ ਦਿਖਾਓ ਭਾਈ ਸਾਹਿਬ, ਡੱਬੀਆਂ ਦਿਖਾਓ ਜਰਾ। ਹਾਂਜੀ, ਆ ਦੇਖੋ ਜੀ ਇਹਨਾਂ ਦੀਆਂ ਡੱਬੀਆਂ ਦੇਖੋ। ਅਸੀਂ ਉਸ ਨਾਂ ਤੇ ਖਿਲਵਾੜ ਕਰ ਰਹੇ ਹਾਂ ਔਰ ਮੰਦਿਰ ਦੀਆਂ ਦੁਕਾਨਾਂ ਦਰਵਾਜ਼ੇ ਦੇ ਵਿੱਚ ਆ ਸਾਰਾ ਇਹਨਾਂ ਦਾ ਪ੍ਰਸ਼ਾਸਨ ਖੜਾ ਵਾ, ਇਹਨਾਂ ਦੀ ਕੀ ਜਵਾਬਦੇਹੀ ਆ?
ਕੁਝ ਨਹੀਂ ਹੈ ਕਿਸੇ।
ਸਾਡੀ ਇਹ ਸਾਰੇ ਬੇਨਤੀ ਆ ਕਿ ਇਹ ਖਬਰ ਨੂੰ ਵੱਧ ਤੋਂ ਵੱਧ ਲਗਾਇਆ ਜਾਵੇ ਔਰ ਦਿਖਾਇਆ ਜਾਵੇ। ਭਾਈ ਸਾਹਿਬ ਤੁਸੀਂ ਵੀ ਸਾਰਿਆਂ ਦਾ ਧੰਨਵਾਦ। ਹਿਮਾਚਲ ਪ੍ਰਦੇਸ਼ ਨੈਣਾ ਦੇਵੀ ਮਾਤਾ ਦੇ ਮੰਦਿਰ ਅੱਜ 11 ਫਰਵਰੀ 2025 ਨੂੰ ਮਹਾ ਆਰਤੀ ਦਾ ਟਾਈਮ ਹੋ ਗਿਆ ਹੈ। ਆਰਤੀ ਦੇ ਵਿੱਚ ਉਹ ਤਾਂ ਲੋਕੀ ਬੈਠੇ ਆ, ਆਸਥਾ ਨਾਲ ਖਿਲਵਾੜ ਹੋ ਰਿਹਾ ਜੀ ਲੋਕਾਂ ਦੀ। ਸੋ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਇਸ ਔਰ ਨਕੇਲ ਪਾਈ ਜਾਵੇ। ਹਿਮਾਚਲ ਦੀ ਸਰਕਾਰ ਸੁੱਖੂ ਜੀ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਠੱਗਾਂ ਨੂੰ ਜਿਹੜੇ ਇੱਥੇ ਬੈਠੇ ਆ, ਇਹਨਾਂ ਦੇ ਟੈਂਡਰ ਰੱਦ ਕੀਤੇ ਜਾਣ ਔਰ ਚੰਗੇ ਲੋਕਾਂ ਨੂੰ ਸ਼ਰਧਾ ਦੇ ਪੂਰਵਕ ਜਿਹੜਾ ਪ੍ਰਸ਼ਾਦ ਆ ਲੋਕਾਂ ਨੂੰ ਮੁਹੱਈਆ ਕਰਾਇਆ ਜਾਵੇ। ਧੰਨਵਾਦ ਜੀ। ਆ ਦੇਖੋ ਜੀ ਇੱਧਰ ਵੀ ਭਾਈ ਸਾਹਿਬ, ਉਹ ਦਿਖਾਈਓ ਜੀ ਇੱਧਰ ਵੀ, ਅਰੁਣ ਜੀ ਲਈਓ। ਆ ਲਓ ਡੱਬੀਆਂ ਦਿਖਾਓ ਜੀ ਖਾਲੀ। ਹੋਰ ਭਾਈ ਸਾਹਿਬ ਚੈੱਕ ਕਰੋ ਜਿਹੜਾ ਡੱਬੀਆਂ ਤੁਹਾਡੀਆਂ। ਆ ਲਓ ਜੀ ਡੱਬੀਆਂ ਖਾਲੀ।
ਜੈ ਮਾਤਾ ਦੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਗੱਲਬਾਤ ਕਰਦੇ ਹਾਂ ਆਸਥਾ ਨੂੰ ਲੈ ਕੇ। ਜਿਹੜੀ ਆਸਥਾ ਹੁੰਦੀ ਹੈ ਉਹ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ। ਗੱਲ ਕਰਦੇ ਹਾਂ ਇਸ ਤਰ੍ਹਾਂ ਦੀ ਇੱਕ ਸੋਸ਼ਲ ਮੀਡੀਆ ਤੇ ਇੱਕ ਦੋ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਲਗਾਤਾਰ। ਇੱਕ ਵਿਅਕਤੀ ਮਾਤਾ ਨੈਣਾ ਦੇਵੀ ਦਰਬਾਰ ਦੇ ਉੱਤੇ ਜਾਂਦਾ ਹੈਗਾ ਵੈ। ਨੈਣਾ ਦੇਵੀ ਦਰਬਾਰ ਤੇ ਉੱਥੇ ਜਾ ਕੇ ਜੋ ਆਪਣੀ ਆਸਥਾ ਹੁੰਦੀ ਹੈ, 10, 20, 30, 50, 100, 200, 500 ਦਾ ਪ੍ਰਸ਼ਾਦ ਲੈਂਦੇ ਨੇ। 500 ਪ੍ਰਸ਼ਾਦ ਲੈਣ ਤੋਂ ਬਾਅਦ ਉਹਨਾਂ ਨਾਲ ਕੁਝ ਮਿਸ ਹੈਪਨਿੰਗ ਹੋ ਜਾਂਦੀ ਹੈ। ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਉਹ ਕਿੱਦਾਂ ਦੱਸਦੇ ਹੈਗੇ ਸਾਡੇ ਅਮੇਜ਼ਿੰਗ ਟੀਵੀ ਚੈਨਲ ਉੱਤੇ, ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ। ਤੇ ਦੇਖਿਆ ਜਾਵੇ ਤਾਂ ਅੱਜ ਅਸੀਂ ਪਹੁੰਚੇ ਹਾਂ ਭਾਜੀ ਦੇ ਕੋਲ, ਸੋਨੂ ਜੀ ਭਾਜੀ ਕੋਲ, ਤੇ ਜਿਹੜੇ ਮਾਤਾ ਨੈਣਾ ਦੇਵੀ ਦਰਬਾਰ ਦੇ ਉੱਤੇ ਗਏ ਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿੰਦੇ ਹੈਗੇ ਨੇ। ਸਰ, ਤੁਹਾਡਾ ਅਮੇਜ਼ਿੰਗ ਟੀਵੀ ਸਵਾਗਤ ਹੈ, ਕੀ ਕਹਿਣਾ ਚਾਹੁੰਦੇ?
ਭਾਈ ਸਾਹਿਬ ਨਮਸਕਾਰ ਜੀ। ਪਹਿਲਾਂ ਤਾਂ ਮੈਂ ਤੁਹਾਡਾ ਅਮੇਜ਼ਿੰਗ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜੋ ਤੁਸੀਂ ਸਾਡੀ ਹਿਤੇਸ਼ ਖੰਨਾ ਜੀ, ਜੋ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਣ ਦੇ ਲਈ ਜੋ ਸਾਡਾ ਸਾਧਨ ਬਣੇ ਹੋ, ਤੁਹਾਡਾ ਪ੍ਰੈਸ ਮੀਡੀਆ ਦਾ ਸਾਡਾ ਬਹੁਤ ਬਹੁਤ ਧੰਨਵਾਦ।
ਜੀ।
ਖੰਨਾ ਸਾਹਿਬ, ਅਸੀਂ ਗਏ ਸੀ ਕੱਲ ਨੈਣਾ ਦੇਵੀ ਮਾਤਾ ਦੇ।
ਜੀ।
ਕਿਉਂਕਿ ਰੂਟੀਨ ਦੇ ਵਿੱਚ ਅਸੀਂ ਕਿਵੇਂ ਜਿਵੇਂ ਮਹੀਨੇ ਬਾਅਦ ਸਰ ਚਿੰਤਪੁਰਨੀ ਮਹਾਮਾਈ ਦੇ ਚਲੇ ਗਏ ਜਾਂ ਸਾਡੀ ਆਸਥਾ ਵੈਸ਼ਨੋ ਦੇਵੀ ਚਲੇ ਗਏ। ਹੁਣ ਹਫਤਾ ਪਹਿਲਾਂ ਅਸੀਂ ਚਿੰਤਪੁਰਨੀ ਮਾਤਾ ਦੇ ਗਏ ਸੀ।
ਜੀ।
ਕੱਲ ਮੈਂ ਆਪਣੇ ਦੋਸਤਾਂ ਦੇ ਨਾਲ ਨੈਣਾ ਦੇਵੀ ਮਾਤਾ ਦੇ ਗਿਆ ਸੀ।
ਜੀ।
ਉੱਥੋਂ ਅਸੀਂ ਉੱਪਰ ਗੱਡੀ ਪਾਰਕ ਕਰਕੇ ਉੱਪਰੋਂ ਦੀ ਨਾ ਪੌੜੀਆਂ ਦੇ ਥੱਲਿਓਂ ਪ੍ਰਸ਼ਾਦ ਖਰੀਦਿਆ।
ਜੀ।
ਜਿਵੇਂ ਹੁਣ ਉੱਥੇ ਪੌੜੀਆਂ ਦੇ ਥੱਲੇ ਦੁਕਾਨ ਆ, ਅਸੀਂ ਉਹਨਾਂ ਕੋਲੋਂ 100-100 ਰੁਪਈਏ ਦਾ ਪ੍ਰਸ਼ਾਦ ਬਣਵਾ ਲਿਆ ਤਿੰਨ ਦੋਸਤਾਂ ਨੇ। ਉਹਦੇ ਵਿੱਚ ਕੀ ਉਹ ਨਾਰੀਅਲ ਇੱਕ ਦੇ ਦਿੰਦੇ ਆ ਜੀ, ਇੱਕ ਨਾਲ ਹਲਵਾ ਦੇ ਦਿੰਦੇ ਨੇ ਤੇ ਨਾਲ ਇੱਕ ਮਹਾਮਾਈ ਦੇ ਸ਼ਿੰਗਾਰ ਦਾ ਜੋ ਵੀ ਆ ਤੁਸੀਂ ਦੇ ਦਿੰਦੇ ਜੀ, ਕਿੱਟ ਦੇ ਦਿੱਤੀ।
ਜੀ। ਜੀ।
ਅਸੀਂ ਉਹ ਪ੍ਰਸ਼ਾਦ ਲੈ ਕੇ ਉੱਪਰ ਗਏ ਤਾਂ ਉੱਪਰ ਕੀ ਉਹ ਕਹਿੰਦੇ ਜੀ ਮੰਦਰ ਹੋ ਗਿਆ ਬੰਦ, ਮੰਦਰ ਬੰਦ ਹੋ ਚੁੱਕਾ ਵਾ ਕਿ ਹੁਣ 35 ਮਿੰਟ ਤੁਹਾਨੂੰ ਵੇਟ ਕਰਨੀ ਪਊਗੀ। ਤੇ ਅਸੀਂ ਉੱਥੇ ਜੋ ਬੈਰੀਗੇਟਿੰਗ ਕੀਤੀ ਹੁੰਦੀ, ਉੱਥੇ ਸਾਰੇ ਦੁਨੀਆ ਬੈਠੀ ਸੀ, ਅਸੀਂ ਵੀ ਬੈਠ ਗਏ ਜੀ।
ਜੀ।
ਅਸੀਂ ਬੈਠੇ ਹੋਏ ਸੀ, 10-15 ਮਿੰਟ ਬਾਅਦ ਕੀ ਹੋਇਆ ਕਿ ਦੇਖਿਆ ਕਿ ਕਿਸੇ ਦੇ ਅਗਲੀ ਲਾਈਨ ਵਾਲੇ ਦੇ ਬੱਚੇ ਨੇ ਇੱਕ ਲਿਫਾਫਾ ਪਾੜ ਲਿੱਤਾ, ਉਹਦੇ 'ਚ ਲਿਪਸਟਿਕ ਹੁੰਦੀ ਮਹਾਮਾਈ ਦੀ।
ਜੀ।
ਉਹ ਜਦੋਂ ਉਹਨਾਂ ਨੇ ਖੋਲ੍ਹਿਆ ਤਾਂ ਉਹ ਬਿਲਕੁਲ ਖਾਲੀ ਸੀ।
ਅੱਛਾ।
ਤੇ ਉਹਨਾਂ ਨੇ ਉਹਦੀ ਨਾਲ ਉਹ ਮੇਰੇ ਖਿਆਲ ਨਾਲ ਯੂਪੀ ਤੋਂ ਫੈਮਿਲੀ ਆਈ ਹੋਈ ਸੀਗੀ, ਉਹਨਾਂ ਨੇ ਇੱਕ ਹੋਰ ਡੱਬੀ ਖੋਲ੍ਹੀ, ਉਹ ਵੀ ਖਾਲੀ ਨਿਕਲੀ। ਉਹ ਕਹਿੰਦੇ ਭਾਈ ਸਾਹਿਬ ਇਹ ਤਾਂ ਸਾਰਾ ਖਾਲੀ ਨਿਕਲ ਰਹਾ ਹੈ। ਮੈਂ ਆਪਣੇ ਦੋਸਤ ਨੂੰ ਕਿਹਾ, ਮੇਰੇ ਨਾਲ ਅਰੁਣ ਕਪਲੇਸ਼ ਜੀ ਗਏ ਸੀ ਲੁਧਿਆਣੇ ਤੋਂ, ਨਾਲ ਇੱਕ ਰਕੇਸ਼ ਰੌਕੀਪੁਰੀ ਜੀ ਗਏ ਸੀਗੇ।
ਜੀ। ਜੀ।
ਮੈਂ ਉਹਨਾਂ ਨੂੰ ਕਿਹਾ ਯਾਰ ਤੁਸੀਂ ਆਪਣੇ ਵੀ ਖੋਲ੍ਹ ਕੇ ਚੈੱਕ ਕਰ ਲਓ।
ਜੀ।
ਜਦੋਂ ਉਹਨਾਂ ਨੇ ਡੱਬੀਆਂ ਖੋਲ੍ਹੀਆਂ ਤਾਂ ਭਾਈ ਸਾਹਿਬ ਉਹਨਾਂ ਦੀਆਂ ਡੱਬੀਆਂ ਵੀ ਖਾਲੀ ਨਿਕਲਣ ਲੱਗ ਗਈਆਂ। ਮੈਂ ਅੱਗੇ ਪੁਰੀ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਸੀਂ ਦੇਖੋ ਜੀ, ਉਹਨਾਂ ਦਾ ਵੀ ਖਾਲੀ ਨਿਕਲਿਆ। ਇੱਕ ਸਾਡੇ ਨਾਲ ਮੋਹਾਲੀ ਤੋਂ ਬਾਊ ਜੀ ਆਏ ਹੋਏ ਸੀ, ਰਿਟਾਇਰਡ ਆਫੀਸਰ ਸੀ ਇਨਕਮ ਟੈਕਸ ਤੋਂ, ਉਹਨਾਂ ਨੇ ਆਪਣਾ ਲਿਫਾਫਾ ਖੋਲ੍ਹਿਆ, ਉਹਨਾਂ ਦਾ ਵੀ ਖਾਲੀ ਨਿਕਲਿਆ। ਦੋ ਲਾਈਨਾਂ ਅੱਗੇ ਸੀਗਾ, ਇੱਕ ਭਾਈ ਸਾਹਿਬ ਨੂੰ ਕਿਹਾ, ਉਹਨਾਂ ਨੇ ਵੀ ਚੈੱਕ ਕੀਤਾ, ਉਹਨਾਂ ਦਾ ਵੀ ਖਾਲੀ ਨਿਕਲਿਆ। ਸੋ ਮੈਂ ਸਾਰਿਆਂ ਦੇ ਉਸ ਵੇਲੇ ਅਸੀਂ ਵੀਡੀਓ ਬਣਾਈ ਆ, ਅਸੀਂ ਕੈਮਰੇ ਦੇ ਵਿੱਚ ਉਹਨਾਂ ਨੂੰ ਔਨ ਰਿਕਾਰਡ ਕੀਤਾ ਵਾ, ਕਵਰ ਕਰਕੇ ਅਸੀਂ ਲੋਕਾਂ ਨੂੰ ਉੱਥੇ ਦਿਖਾਇਆ ਔਰ ਹਰ ਆਦਮੀ ਇਹ ਬੋਲ ਰਿਹਾ ਸੀ ਕਿ ਆਹ ਦੇਖ ਲਓ ਜੀ, ਹਮਾਰੇ ਕੁਝ ਨਿਕਲ ਨਹੀਂ ਰਹਾ।
ਜੀ।
ਉਹਨਾਂ ਨੇ ਕੀ ਕੀਤਾ ਹੋਇਆ ਸੀਗਾ ਆਪਣਾ ਖੰਨਾ ਸਾਹਿਬ, ਡੱਬੀਆਂ ਦੇ ਵਿੱਚ ਨਾ ਛੋਟੀਆਂ ਡੱਬੀਆਂ ਬਿਲਕੁਲ ਖਾਲੀ ਸੀ, ਇੱਕ ਦੋ ਵੱਡੀਆਂ ਗੱਡੀਆਂ ਦੇ ਜਿਹੜੀ ਡੱਬੀ ਦੇ ਵਿੱਚ ਪੋਲੀਥੀਨ ਹਲਕਾ ਹਲਕਾ ਪਾਇਆ ਹੋਇਆ ਸੀ।
ਜੀ।
ਹੋਰ ਬਿਲਕੁਲ ਡੱਬੀਆਂ ਖਾਲੀ ਸੀ। ਬਾਹਰ ਦੋ ਦੋ ਤਿੰਨ ਤਿੰਨ ਮਹਾਮਾਈ ਦੀਆਂ ਚੂੜੀਆਂ ਨੇ ਔਰ ਇੱਕ ਛੋਟੀ ਜੀ ਸ਼ੀਸ਼ੀ ਜਿਵੇਂ ਇਤਰ ਦੀ ਹੁੰਦੀ ਆ, ਉਹਦੇ 'ਚ ਰੰਗ ਬਰੰਗਾ ਪਾ ਕੇ ਉਹ ਸੈਂਟ ਜਿਹਾ ਦਿਖਦਾ ਵਾ ਕਿ ਹਾਂ, ਹਲਕਾ ਜਿਹਾ ਕੁਝ ਪਾਇਆ ਹੋਇਆ, ਲੇਕਿਨ ਡੱਬੀਆਂ ਦੇ ਵਿੱਚ ਕੁਝ ਵੀ ਨਹੀਂ ਹੈ। ਦੇਖੋ, ਮੈਂ ਇਹ ਕਹਿੰਦਾ ਕਿ ਆਸਥਾ ਦਾ ਕੋਈ ਮੁੱਲ ਨਹੀਂ ਹੁੰਦਾ। ਦੇਵ ਭੂਮੀ ਹਿਮਾਚਲ, ਮਹਾਮਾਈ, ਅਸੀਂ ਇਹ ਕਹਿੰਦੇ ਹਾਂ ਕਿ ਯਾਰ ਹਿੰਦੁਸਤਾਨ ਦੇ ਵਿੱਚ ਸਵਰਗ ਆ। ਅਸੀਂ ਉੱਥੇ ਆਪਣੀ ਆਸਥਾ ਲੈ ਕੇ ਜਾਂਦੇ ਆ। ਪ੍ਰਸ਼ਾਦ ਦੇਖੋ ਕੋਈ ਮੁੱਲ ਨਹੀਂ ਹੈ, ਕੋਈ 21 ਰੁਪਏ ਦਾ ਵੀ ਲੈ ਸਕਦਾ, 31 ਦਾ ਲੈ ਸਕਦਾ, 51 ਰੁਪਏ ਦਾ ਲੈ ਸਕਦਾ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਉਹਨਾਂ ਨੂੰ ਖਾਲੀ ਡੱਬੀਆਂ ਦੇ ਦੋਗੇ, ਹਨਾ? ਜੇ ਤੁਹਾਨੂੰ ਨਹੀਂ ਕੋਸਟ ਵਾਰਾ ਖਾਂਦੀ, ਤੁਸੀਂ ਕਹਿ ਦਿਓ ਬਈ ਇੰਨੇ ਰੁਪਏ ਤੋਂ ਥੱਲੇ ਅਸੀਂ ਦੇ ਹੀ ਨਹੀਂ ਸਕਦੇ। ਤੁਸੀਂ 100 ਰੁਪਏ ਦੇ ਸਮਾਨ ਦੇ ਵਿੱਚੋਂ ਪਾ ਕੇ ਜ਼ਰੂਰੀ ਦੇਣੀ ਹੈ ਸ਼ਿੰਗਾਰ ਦੀ ਕਿੱਟ? ਤੁਸੀਂ ਕਹਿ ਦਿਓ 200 ਰੁਪਏ ਦੀ ਹੈ ਜੀ, ਹਨਾ? ਜਿਹਨੂੰ ਜ਼ਰੂਰਤ ਹੋਊਗੀ ਲਊਗਾ।
ਜੀ ਬਿਲਕੁਲ ਬਿਲਕੁਲ।
ਤੁਸੀਂ ਸਜਾਵਟ ਕਰਕੇ ਕਿੱਟ ਬਣਾ ਕੇ ਅਗਲੇ ਨੂੰ ਦੇ ਦਿੰਦੇ ਹੋ। ਅੱਛਾ, ਇਹ ਇਤਫਾਕ ਕੀ ਆ, ਮੇਰੀ ਮੰਨ ਲਓ 50 ਸਾਲ ਦੀ ਉਮਰ ਹੈ ਜੀ।
ਜੀ।
ਅਸੀਂ ਪ੍ਰਸ਼ਾਦ ਆਪਾਂ ਲੋਕ ਲੈਂਦੇ ਆ, ਪ੍ਰਸ਼ਾਦ ਆਪਾਂ ਨੂੰ ਹਲਵੇ ਦਾ ਪ੍ਰਸ਼ਾਦ ਉਹ ਦੇ ਦਿੰਦੇ ਆ ਵਾਪਸ।
ਜੀ ਬਿਲਕੁਲ।
ਆਪਾਂ ਪਰਿਵਾਰ ਲਿਆਉਂਦੇ, ਜਿਹੜਾ ਉਹ ਸ਼ਿੰਗਾਰ ਦੀ ਕਿੱਟ ਹੁੰਦੀ ਆ, ਉਹ ਆਪਾਂ ਮਹਾਮਾਈ ਨੂੰ ਅਰਪਿਤ ਕਰਕੇ ਆਈਦਾ।
ਸੋਨੂ ਭਾਜੀ, ਮੈਨੂੰ ਇੱਕ ਗੱਲ ਦੱਸੋ ਹੈ ਕਿ ਜਿਸ ਹਿਸਾਬ ਨਾਲ ਤੁਸੀਂ ਪ੍ਰਸ਼ਾਦ ਉੱਥੋਂ ਲਿੱਤਾ, ਤੁਸੀਂ ਪ੍ਰਸ਼ਾਦ ਲੈਣ ਤੋਂ ਬਾਅਦ ਤੁਸੀਂ ਤਾਂ ਦੇਖ ਲਿੱਤਾ, ਦੇਖਣ ਨੂੰ ਇਸ ਤਰ੍ਹਾਂ ਪ੍ਰਸ਼ਾਦ ਉੱਥੇ ਮੰਦਿਰ ਦੇ ਚੜ੍ਹ ਜਾਂਦਾ, ਕਿਆ ਇਹ ਤਾਂ ਲੱਗਦਾ ਵੀ ਹੈ ਨਹੀਂ ਛੇਤੀ ਕਿਤੇ ਦਾ?
ਦੇਖੋ, ਮੈਂ ਬੜਾ ਹੈਰਾਨ ਆ ਕਿ ਇਤਫਾਕ ਆ, ਮਹਾਮਾਈ ਨੇ ਕੱਲ੍ਹ ਸਾਨੂੰ ਮੌਕਾ ਦੇ ਦਿੱਤਾ 35-40 ਮਿੰਟ ਬੈਠਣ ਦਾ। ਨਹੀਂ ਤੇ ਕੀ ਹੁੰਦਾ, ਅਸੀਂ ਇਹ ਲੋਕ ਅੱਗੇ ਵੀ ਜਾਂਦੇ ਆ, ਪ੍ਰਸ਼ਾਦ ਲੈਂਦੇ ਆ, ਉੱਥੇ ਚੜ੍ਹਾ ਦਿੰਦੇ ਆ। ਉਹ ਮਹਾਮਾਈ, ਅਸੀਂ ਕਹਿੰਦੇ ਮਹਾਮਾਈ ਨੂੰ ਸ਼ਿੰਗਾਰ ਅਰਪਿਤ ਹੋ ਗਿਆ। ਦੇਖੋ, ਕਦੇ ਕਿਸੇ ਨੇ ਡੱਬੀ ਖੋਲ੍ਹਣ ਦੀ ਹਿਮਾਕਤ ਹੀ ਨਹੀਂ ਕੀਤੀ।
ਜੀ ਬਿਲਕੁਲ।
ਕੋਈ ਵੀ ਤਾਂ ਉੱਥੇ ਜਿਹੜਾ ਵੀ ਤੁਹਾਡਾ ਜਾਂਦਾ, ਸ਼ਰਧਾਲੂ ਜਾਂਦਾ, ਅੱਜ ਤੱਕ ਕਦੇ ਕਿਸੇ ਨੇ ਡੱਬੀ ਨਹੀਂ ਖੋਲ੍ਹੀ ਉਹਨਾਂ ਦੀ। ਔਰ ਉਹ ਇੱਦਾਂ ਹੀ ਚੜ੍ਹਾ ਕੇ ਆ ਜਾਂਦਾ। ਉਹ ਤਾਂ ਆਪਾਂ ਡੱਬੀਆਂ ਲੋਕਾਂ ਨੂੰ ਕਿਹਾ ਤਾਂ ਉਹਨਾਂ ਨੇ ਚੈੱਕ ਕੀਤੀਆਂ। ਠੀਕ ਹੈ ਨਾ ਜੀ? ਦੇਖੋ ਤੁਸੀਂ, ਇਹ ਕਿੰਨੇ ਸਾਲਾਂ ਤੋਂ ਘਿਨੌਣਾ ਪਾਪ ਹੋ ਰਿਹਾ ਵਾ, ਆਸਥਾ ਦੇ ਨਾਂ ਤੇ ਕਿੱਡਾ ਵੱਡਾ ਖਿਲਵਾੜ ਹੋ ਰਿਹਾ। ਖੰਨਾ ਸਾਹਿਬ, ਤੁਸੀਂ ਦੇਖੋ ਕਿ ਅਸੀਂ ਲੋਕ ਆਪਣੀ ਆਸਥਾ ਲੈ ਕੇ ਜਾਂਦੇ ਕਿ ਅਸੀਂ ਮਹਾਮਾਈ ਨੂੰ ਅਰਪਿਤ ਕਰਕੇ ਆਏ ਆ। ਸਾਨੂੰ ਤੇ ਬੜਾ ਅਫਸੋਸ ਹੈ ਕਿ ਯਾਰ ਅਸੀਂ ਮਹਾਮਾਈ ਨੂੰ ਖਾਲੀ ਡੱਬੀਆਂ ਅਰਪਿਤ ਕਰਕੇ
ਸੋਨੂ ਭਾਜੀ, ਇਹ ਤਾਂ ਫਿਰ ਸਰੇਆਮ, ਇਹ ਤਾਂ ਹੈ ਜਾਣੀ ਕਿ ਆਸਥਾ ਨੂੰ ਲੈ ਕੇ ਇੱਕ ਤਾਂ ਠੱਗੀ ਹੈ ਵਾਲਾ ਕੰਮ ਹੋ ਰਿਹਾ ਹੈ।
ਸ਼ਰੇਆਮ ਠੱਗੀ ਆ। ਉੱਥੇ ਪੁਲਿਸ ਵਾਲੇ ਵੀ ਖੜ੍ਹੇ ਸੀ, ਅਸੀਂ ਉਹਨਾਂ ਨੂੰ ਵੀ, ਮੈਂ ਉੱਚੀ ਦੇਣੇ ਬੋਲਿਆ, ਮੈਂ ਕਿਹਾ ਤੁਹਾਡੇ ਕੋਲ ਅਸੀਂ ਇੱਥੇ ਆਉਂਦੇ ਆ ਤੇ ਆਸਥਾ ਦੇ ਨਾਂ ਤੇ ਖਿਲਵਾੜ ਹੋ ਰਿਹਾ, ਤੇ ਤਾਂ ਉਹ ਸਮਾਈਲ ਪਾਸ ਕਰ ਰਹੇ ਸੀ। ਉਹਨਾਂ ਦੀ ਇੱਕ ਅੱਧੀ ਲੇਡੀਜ਼ ਕਾਂਸਟੇਬਲ ਸੀਗੀ ਤੇ ਦੋ ਤਿੰਨ ਦੂਜੇ ਖੜ੍ਹੇ ਸੀਗੇ ਉਹਨਾਂ ਦੇ, ਉਹ ਵੀ ਹੱਸ ਰਹੇ ਸੀਗੇ। ਮਤਲਬ ਮੈਂ ਹੈਰਾਨ ਆ, it means. ਅੱਛਾ, ਇੱਕ ਚੀਜ਼ ਹੋਰ ਆ ਖੰਨਾ ਸਾਹਿਬ, ਤੁਸੀਂ ਕਿਸੇ ਵੀ ਦੁਕਾਨ ਤੋਂ ਉੱਥੋਂ ਸਮਾਨ ਖਰੀਦ ਲਓ, ਇਹ ਨਹੀਂ ਹੈ ਕਿ ਮੰਦਿਰ ਦੇ ਥੱਲੇ ਪੌੜੀਆਂ, ਆਸੇ-ਪਾਸੇ ਕੋਈ ਵੀ ਹੋਊਗੀ, ਸੇਮ ਕਿੱਟ ਮਿਲੂਗੀ ਤੁਹਾਨੂੰ, ਉਹੀ ਕਿੱਟਾਂ ਵਿਕ ਰਹੀਆਂ ਨੇ। ਮੇਰਾ ਹਿਮਾਚਲ ਦੀ ਸਰਕਾਰ, ਸਾਡੇ ਸੀਐਮ ਆਦਰਨੀਯ ਸੁੱਖੂ ਜੀ ਅੱਗੇ ਇਹ ਬੇਨਤੀ ਆ ਕਿ ਦੇਖੋ, ਹਿੰਦੁਸਤਾਨ ਦੇ ਵਿੱਚ ਤੁਸੀਂ ਆਪਾਂ ਕੁਝ ਸਟੇਟਾਂ ਦੇ ਵਿੱਚ ਕਾਂਗਰਸ ਨਾਮ ਦੀ ਪਾਰਟੀ ਰਹਿ ਗਈ ਹੈ ਕੁਝ। ਮੈਂ ਪਾਰਟੀਬਾਜ਼ੀ ਦੇ ਉੱਤੇ ਨਹੀਂ ਬੋਲਦਾ, ਪਰ ਤੁਸੀਂ ਇਦਾਂ ਦੇ ਮਾੜੇ ਕਰਮ ਤੁਹਾਡੇ ਨੇਤਰਤਵ ਦੇ ਵਿੱਚ ਅਗਰ ਹੋਣਗੇ ਤੇ ਮਹਾਮਾਈ ਆਪਣਾ ਭਲਾ ਕਿੱਥੇ ਕਰੂਗੀ? ਤੁਸੀਂ ਕਿਰਪਾ ਕਰਕੇ ਇਹਨਾਂ ਚੀਜ਼ਾਂ ਨੂੰ ਛੱਡ ਕੇ ਇਹਨਾਂ ਲੋਕਾਂ ਦੇ ਉੱਤੇ ਨਕੇਲ ਪਾਓ। ਜਿਹੜਾ ਇਹ ਮਾਫੀਆ ਹੈ, ਪ੍ਰਸ਼ਾਦ ਉੱਥੇ ਇੱਦਾਂ ਦਾ ਵੇਚਦਾ, ਉਹਨਾਂ ਦੇ ਟੈਂਡਰ ਕੈਂਸਲ ਕੀਤੇ ਜਾਣ। ਸਨਾਤਨ ਧਰਮ ਆਪਣੀ ਬੇਇੱਜ਼ਤੀ ਆਦਰ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨੂੰ ਸਹਿਣ ਨਹੀਂ ਕਰੇਗਾ। ਇਹ ਨਹੀਂ ਆ ਕਿ ਇੱਕ ਨੈਣਾ ਦੇਵੀ ਮਾਤਾ ਦੀ ਮੈਂ ਗੱਲ ਨਹੀਂ ਕਰੂੰਗਾ। ਹੁਣ ਮੈਨੂੰ ਇਹ ਪਤਾ ਲੱਗਿਆ ਕਿ ਹਰ ਜਗ੍ਹਾ ਇਦਾਂ ਦੀਆਂ ਹੀ ਕਿੱਟਾਂ ਵਿਕਦੀਆਂ ਨੇ।
ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਆਪਾਂ ਜਿਹੜੀ ਮਰਜ਼ੀ ਮਾਤਾ ਦੇ ਚਲੇ ਆਈਏ, ਉੱਥੇ ਹਰੇਕ ਤਰ੍ਹਾਂ ਦਾ ਇਦਾਂ ਦਾ ਠੱਗੀ ਠੋਰ ਵਾਲਾ ਆਸਥਾ ਨੂੰ ਲੈ ਕੇ ਨੁਕਸਾਨ ਹੋਏਗਾ।
ਹਾਂ, ਜਿਹੜੀਆਂ ਇਦਾਂ ਦੀਆਂ ਕਿੱਟਾਂ ਵਿਕ ਰਹੀਆਂ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਇਹ ਕੁਝ ਹੀ ਬੰਦੇ ਨੇ ਜਿਹੜੇ ਇਹ ਕਿੱਟਾਂ ਪ੍ਰੋਵਾਈਡ ਕਰਦੇ ਨੇ। ਉਹਨਾਂ ਦੀ ਮੇਰੇ ਸਾਰਿਆਂ ਦੇ ਅੱਗੇ, ਸਨਾਤਨੀ ਭਾਈਆਂ ਦੇ ਅੱਗੇ, ਜਿਹੜੇ ਸਾਡੇ ਸਨਾਤਨ ਧਰਮ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਹਰ ਮਹਾਮਾਈ ਦੇ ਸਥਾਨ ਦੇ ਉੱਤੇ, ਹਰ ਸਿੱਧ ਪੀਠ ਦੇ ਸਥਾਨ ਦੇ ਉੱਤੇ ਪ੍ਰਸ਼ਾਦ ਦੀ ਜਿਹੜੀ ਉਹ ਕਿੱਟ ਵੇਚੀ ਜਾਂਦੀ ਆ, ਉਹਦੀ ਇੱਕ ਵਾਰੀ ਤੁਸੀਂ ਜਾਂਚ ਜ਼ਰੂਰ ਕਰਵਾਓ। ਇਹ ਆਸਥਾ ਦਾ ਕੇਂਦਰ ਆ, ਜਿਹੜਾ ਆਪਣਾ ਖਿਲਵਾੜ ਹੋ ਰਿਹਾ, ਆਪਾਂ ਇਸ ਵੱਲ ਧਿਆਨ ਨਹੀਂ ਦੇ ਰਹੇ। ਜਦੋਂ ਧਿਆਨ ਆਇਆ ਉਸ ਵੇਲੇ ਸਾਨੂੰ ਤਾਂ ਇਹ ਆ ਯਾਰ, ਇੰਨੇ ਸਾਲ ਦੇ ਵਿੱਚ ਅਸੀਂ ਜੋ ਸਾਡੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਲੱਗ ਰਿਹਾ। ਦੇਖੋ, ਉਹ ਤਾਂ ਇਤਫਾਕ ਹੈ ਕਿ ਬੱਚੇ ਨੇ ਕੱਲ੍ਹ ਉਹ ਕਿੱਟ ਖੋਲ੍ਹ ਲਿੱਤੀ। ਜੇ ਉਹ ਬੱਚੇ ਨਾ ਕਿੱਟ ਖੋਲ੍ਹਦਾ ਤਾਂ ਅਸੀਂ ਵੀ ਵੇਟ ਕਰਦੇ, ਅਸੀਂ ਵੀ ਪ੍ਰਸ਼ਾਦ ਚੜ੍ਹਾ ਆਉਂਦੇ।
ਸੋਨੂ ਭਾਜੀ, ਇਸ ਗੱਲ ਦੇ ਉੱਤੇ ਤਾਂ ਹੈ ਦੁੱਖ ਵੀ ਕਾਫੀ ਲੱਗਿਆ ਹੋਏਗਾ ਤੇ ਆਪਾਂ ਤਾਂ ਇੱਕ ਗਏ ਚੰਗੀ ਜਗ੍ਹਾ ਦੇ ਉੱਤੇ, ਠੀਕ ਹੈ, ਚੰਗੀ ਜਗ੍ਹਾ ਉਹ ਤਾਂ ਇੱਕ ਸਾਨੂੰ ਸਿਰਫ ਇੱਕ ਉੱਥੇ ਬਹਿਣ ਦਾ ਇੱਕ ਮੌਕਾ ਮਿਲ ਗਿਆ 35-40 ਮਿੰਟ ਦਾ। ਉਸ ਤੋਂ ਬਾਅਦ ਬੱਚੇ ਨੇ ਉਹ ਪ੍ਰਸ਼ਾਦ ਖੋਲ੍ਹਿਆ ਤਾਂ ਤੁਹਾਨੂੰ ਇੱਕ ਦਿਲ ਦੇ ਉੱਤੇ ਇੱਕ ਠੇਸ ਪਹੁੰਚੀ ਤੁਹਾਡੀ।
ਬਿਲਕੁਲ ਜੀ, ਮੈਂ ਤਾਂ ਉਸ ਬੱਚੇ ਦਾ ਸ਼ੁਕਰੀਆ ਕਰਦਾ। ਮੈਂ ਤਾਂ ਇਹ ਕਹਿੰਦਾ ਕਿ ਮਹਾਮਾਈ ਨੇ ਸਾਡੇ ਲਈ ਕੋਲ ਸੰਦੇਸ਼ ਕਹਾਇਆ ਵਾ। ਜੇ ਉਹ ਬੱਚਾ ਕਾਰਨ ਨਾ ਬਣਦਾ, ਜੇ ਅਸੀਂ ਉੱਥੇ ਬੈਠਦੇ ਹੀ ਨਾ, ਉਹ ਬੱਚਾ ਨਾ ਖੋਲ੍ਹਦਾ, ਸਾਡੇ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ ਲੱਗਣਾ, ਕਿਉਂਕਿ ਇੰਨੀ ਦੇਰ ਸਾਡੇ ਕੋਲ ਬੈਠਣ ਦਾ ਹੁੰਦਾ ਨਹੀਂ। ਅਸੀਂ ਲੋਕ ਜਾਂਦੇ ਹਾਂ, ਮੱਥਾ ਟੇਕਿਆ, ਮਹਾਮਾਈ ਦੇ ਆ ਗਏ ਤੇ ਅਸੀਂ ਲੋਕ ਖੁਸ਼ ਹੋ ਕੇ ਆ ਜਾਂਦੇ ਹਾਂ। ਲੇਕਿਨ ਮਹਾਮਾਈ ਨੇ ਕੋਈ ਜਰੀਆ ਤਾਂ ਬਣਾਉਣਾ ਹੀ ਹੁੰਦਾ ਹੈ, ਕੋਈ ਕਾਰਨ ਬਣਦਾ ਜ਼ਰੂਰ ਹੈ। ਮੇਰਾ ਤਾਂ ਲੁਧਿਆਣਾ ਦੇ ਵਿੱਚ ਸਾਰੇ ਆਪਣੇ ਦੋਸਤਾਂ ਨੂੰ ਇਹ ਆ ਕਿ ਸਾਰੇ ਮੰਦਰਾਂ ਦੇ ਬਾਹਰ ਜਿਹੜੇ ਪ੍ਰਸ਼ਾਦ ਵੇਚਦੇ ਨੇ, ਜਿਹੜੀਆਂ ਕਿੱਟਾਂ, ਦੇਖੋ, ਜਿਹੜੀ ਪ੍ਰਸ਼ਾਦ ਦੀ ਡੱਬੀ ਆ, ਉਹ ਤਾਂ ਖੋਲ੍ਹ ਕੇ ਪਤਾ ਹੀ ਹੁੰਦਾ। ਹੁਣ ਅਸੀਂ ਦੁਰਗਾ ਮਾਤਾ ਮੰਦਰ ਸੇਵਾ ਕਰਦੇ ਆ ਜੀ, ਸਾਡੇ ਬਿਲਕੁਲ ਸਾਹਮਣੇ ਸਾਫ ਸੁਥਰਾ ਪ੍ਰਸ਼ਾਦ ਪੈਂਦਾ ਵਾ, ਚਲੇ ਜਾਂਦਾ। ਲੇਕਿਨ ਜਿਹੜੀ ਆਹ ਕਿੱਟ ਵਾ, ਜਿਹੜੀ ਸ਼ਿੰਗਾਰ ਵਾਲੀ ਕਿੱਟ ਹੈ, ਇਹਦੀ ਹਰ ਮੰਦਰ ਦੇ ਵਿੱਚ ਜਾਂਚ ਹੋਣੀ ਚਾਹੀਦੀ ਆ। ਔਰ ਮੈਨੂੰ ਇਸ ਵਿੱਚ ਕੋਈ ਸਾਜ਼ਿਸ਼ ਵੀ ਲੱਗਦੀ ਆ ਕਿ ਸਨਾਤਨ ਧਰਮ ਨੂੰ ਬਦਨਾਮ ਕਰਨ ਦੇ ਲਈ ਹੋ ਸਕਦਾ ਕਿਸੇ ਨੇ ਇਸ ਤਰ੍ਹਾਂ ਦੀ ਗਹਿਰੀ ਸਾਜ਼ਿਸ਼ ਕਰਦੇ ਹੋਣ, ਸਾਰੇ ਹਿੰਦੁਸਤਾਨ ਜਾਂ ਪੰਜਾਬ ਦੇ ਜਾਂ ਹਿਮਾਚਲ ਦੇ ਮੰਦਰਾਂ ਦੇ ਵਿੱਚ ਇਸ ਤਰ੍ਹਾਂ ਦੀ ਕਿੱਟ ਪ੍ਰੋਵਾਈਡ ਕਰਦੇ ਨੇ ਤਾਂ ਕਿ ਜੋ ਸਨਾਤਨ ਧਰਮ ਨੂੰ ਬਦਨਾਮ ਕੀਤਾ ਜਾ ਸਕੇ। ਕਿਰਪਾ ਇਸ ਪਹਿਲੂ ਦੇ ਉੱਤੇ ਵੀ ਜਾਂਚ ਹੋਣੀ ਚਾਹੀਦੀ ਆ ਕਿ ਇਹ ਬਣਾਉਂਦਾ ਕੌਣ ਆ, ਇਹ ਮਾਲ ਆਂਦਾ ਕਿੱਥੋਂ ਆ, ਇਹਨਾਂ ਦੇ ਬਿੱਲ ਚੈੱਕ ਕਰਨੇ ਚਾਹੀਦੇ ਆ। ਆਫਟਰ ਆਲ ਕਿੱਥੋਂ ਤਾਂ ਆਂਦਾ ਨਾ, ਉਹ ਸਾਜ਼ਿਸ਼ ਕੀ ਆ ਔਰ ਉਹਦਾ ਪਰਦਾਫਾਸ਼ ਕਰਨਾ ਜ਼ਰੂਰੀ ਬਣਦਾ। ਹਿਤੇਸ਼ ਖੰਨਾ ਜੀ, ਮੇਰਾ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਅਮੇਜ਼ਿੰਗ ਟੀਵੀ ਰਾਹੀਂ ਇਹ ਲੋਕਾਂ ਨੂੰ ਸੰਬੋਧਨ ਕਰ ਰਿਹਾ ਕਿ ਕਿਰਪਾ ਕਰਕੇ ਸਾਰੇ ਸਾਡਾ ਇਹ ਸਾਥ ਦਿਓ ਔਰ ਇਸ ਖਬਰ ਨੂੰ ਅੱਗੇ ਦੀ ਅੱਗੇ ਤੁਸੀਂ ਵਾਇਰਲ ਕਰੋ, ਤਾਂ ਜੋ ਹਰ ਆਦਮੀ ਨੂੰ ਅਵੇਅਰਨੈਸ ਆਵੇ, ਤਾਂ ਜੋ ਅਸੀਂ ਆਪਣੇ ਧਰਮ ਦੇ ਪ੍ਰਤੀ ਇਮਾਨਦਾਰ ਹੋ ਸਕੀਏ।
ਸੋ ਗੱਲਬਾਤ ਕੀਤੀ ਹੈ, ਦੇਖਿਆ ਜਾਵੇ ਇੱਕ ਆਸਥਾ ਨੂੰ ਲੈ ਕੇ ਬੜੀ ਵੱਡੀ ਇੱਕ ਦਿਲ ਦੇ ਉੱਤੇ ਠੇਸ ਪਹੁੰਚੀ ਹੈ। ਠੇਸ ਤਦੀ ਤਾਂ ਪਹੁੰਚੀ ਹੈ, ਇਹਨਾਂ ਦਾ ਸੋਨੂ ਭਾਈ ਦਾ ਇਹ ਕਹਿਣਾ ਹੈ ਕਿ ਉਸ ਛੋਟੇ ਜਿਹੇ ਬੱਚੇ ਨੇ ਲਿਫਾਫਾ ਫਾੜਿਆ, ਲਿਫਾਫਾ ਫਾੜਨ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਿਆ, ਇੱਕ ਡੱਬੀ ਖੋਲੀ, ਦੂਜੀ ਖੋਲੀ, ਤੀਜੀ, ਸਾਰੀਆਂ ਡੱਬੀਆਂ ਖਾਲੀ ਨਿਕਲੀਆਂ। ਪਰ ਉਹ ਤਾਂ ਸਿਰਫ ਇਹਨਾਂ ਨੂੰ 35-40 ਮਿੰਟ ਦਾ ਇੱਕ ਉੱਥੇ ਬਹਿਣ ਦਾ ਇੱਕ ਮੌਕਾ ਮਿਲ ਗਿਆ ਸੀ, ਤਾਂ ਡੱਬੀਆਂ ਸਾਰੀਆਂ ਖੋਲੀ ਗਈਆਂ, ਪ੍ਰਸ਼ਾਦ ਖੋਲਿਆ ਗਿਆ। ਜੇ ਇਸ ਤਰ੍ਹਾਂ ਹੀ ਪ੍ਰਸ਼ਾਦ ਇਸ ਤਰ੍ਹਾਂ ਹੀ ਚੜਾ ਦਿੰਦੇ ਆਪਾਂ ਉੱਥੇ, ਪਰ ਇਹ ਪ੍ਰਸ਼ਾਦ ਲੱਗਦਾ ਨਹੀਂ ਹੈਗਾ। ਪਰ ਇਹਨਾਂ ਦਾ ਕਹਿਣਾ ਇਹ ਵੀ ਹੈਗਾ ਵਾ ਕਿ ਜਿਹੜੇ ਦਿਲ ਦੇ ਉੱਤੇ ਠੇਸ ਪਹੁੰਚੀ ਹੈ, ਇੱਕ ਆਸਥਾ ਨੂੰ ਲੈ ਕੇ ਜਿਹੜੇ ਸਨਾਤਨ ਧਰਮ ਨੂੰ ਐਡੀ ਵੱਡੀ ਸੱਟ ਲੱਗੀ ਹੈਗੀ ਹੈ, ਇਸ ਚੀਜ਼ ਨੂੰ ਥੋੜਾ ਅਵੇਅਰ ਕੀਤਾ ਜਾਵੇ। ਔਰ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਵਾ ਜਿਹੜੇ ਉੱਥੇ ਦੇ ਜਿਹੜੇ ਹਿਮਾਚਲੀ ਜਿਹੜੇ ਪ੍ਰਸ਼ਾਸਨ ਹੈਗਾ ਵਾ, ਉਹਨਾਂ ਨੂੰ ਉਹ ਵੀ ਥੋੜੀ ਉੱਥੇ ਦੀ ਨਕੇਲ ਕੱਸਣ, ਉਹ ਵੀ ਦੇਖਣ ਕਿ ਕਿਆ ਇਹ ਦੁਕਾਨਦਾਰ ਜਿਹੜੇ ਹੈਗੇ ਨੇ, ਇਹ ਕਿਆ ਗਲਤ ਕਰ ਰਹੇ ਹੈ, ਸਹੀ ਕਰ ਰਹੇ ਹੈ। ਔਰ ਤੁਸੀਂ ਮੇਰੇ ਕਮੈਂਟ ਬਾਕਸ ਜਾ ਕੇ ਦੱਸਿਓ ਕਿ ਆਪਾਂ ਮਾਤਾ ਚਿੰਤਪੁਰਨੀ ਜਾਂਦੇ ਆ, ਨੈਣਾ ਦੇਵੀ ਜਾਂਦੇ ਹਾਂ, ਵੈਸ਼ਨੋ ਦੇਵੀ ਜਾਂਦੇ ਹੈਗੇ ਆ। ਤੇ ਇਹਨਾਂ ਦਾ ਨਾਲ ਇਹ ਵੀ ਕਹਿਣਾ ਹੈਗਾ ਕਿ ਹਰੇਕ ਦੀ ਜਾਂਚ ਹੋਣੀ ਚਾਹੀਦੀ ਹੈ ਦੁਕਾਨਦਾਰਾਂ ਦੀ, ਕਿ ਇਦਾਂ ਦਾ ਜਿਹੜਾ ਦਿਲ ਤੇ ਠੇਸ ਪਹੁੰਚੀ ਹੈਗੀ ਹੈ, ਇਦਾਂ ਠੇਸ ਨਹੀਂ ਪਹੁੰਚਣੀ ਚਾਹੀਦੀ ਹੈਗੀ ਹੈ। ਔਰ ਇਸ ਤਰ੍ਹਾਂ ਦੀ ਅਪਡੇਟਸ ਲੈ ਕੇ ਤੁਹਾਨੂੰ ਲਗਾਤਾਰ ਦਿਖਾਵਾਂਗੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।